ਸਾਨੂੰ ਓਏ ਓਏ, ਕਿਹੜਾ ਕਿੱਧਰ?
ਓਏ, ਇਹ ਤੈਨੂੰ ਪਤਾ ਨਹੀਂ ਵੀ ਸਾਹਬ ਤੁਰੇ ਆਉਂਦੇ ਆ, ਮੈਂ ਪਾਸੇ ਹਟ ਜਾ।
ਸਭ ਪਾਸੇ ਹੋ ਕੇ ਲੰਘ ਸਕਦੇ ਆ।
ਓਏ, ਜਦੋਂ ਕੋਈ ਸਰਕਾਰੀ ਕਰਮਚਾਰੀ ਲੰਘ ਰਿਹਾ ਹੋਵੇ ਨਾ, ਤਾਂ ਉਹਦੇ ਵਾਸਤੇ ਰਸਤਾ ਛੱਡ ਦੇਣਾ ਚਾਹੀਦਾ।
ਉਹਦੇ ਸਿੰਗ ਲੱਗੇ ਹੁੰਦੇ ਕਿ ਚਾਰ ਲੱਤਾਂ ਹੁੰਦੀਆਂ ਨੇ?
ਹੁੰਦੀਆਂ ਨੇ।
ਤੜਾਉਣੀਆਂ ਹੋਣਗੀਆਂ ਤਾਂ ਫਿਰ।
ਤੂੰ ਕੌਣ ਹੁੰਦਾ ਉਹ ਮੇਰੀਆਂ ਲੱਤਾਂ ਤੋੜਨ ਵਾਲਾ?
ਸ਼ਮਸ਼ਾਨ ਘਾਟ 'ਚ ਕੀ ਹੋ ਸਕਦਾ ਹੈ?
ਹੰ, ਸ਼ਮਸ਼ਾਨ ਘਾਟ 'ਚ ਕੀ ਹੋਊਗਾ? ਰਾਖ ਹੀ ਹੋਊਗੀ, ਜਾਂ ਲੋਕਾਂ ਦੇ ਕਹਿਣ ਮੁਜਬ ਭੂਤ ਪ੍ਰੇਤ ਵੀ ਹੋ ਸਕਦੇ ਆ। ਹੰ।
ਬਸ ਫਿਰ। ਇਹ ਤਾਂ ਗਰਮ ਹੋਣਾ ਤੇ ਮਿਲਦੇ ਆਪਾਂ ਅੱਜ।
ਅੱਜ ਨਾਟਕ ਆ ਸਾਡਾ ਬਿਲਾਸਪੁਰ ਮੋਗੇ, ਤੇ ਸਾਰਿਆਂ ਨੂੰ ਖੁੱਲਾ ਸੱਦਾ ਕਿ ਤੁਸੀਂ ਅ, ਗਿਆਰਾਂ ਵਜੇ ਦੇ ਕਰੀਬ ਪਹੁੰਚ ਜਾਣਾਗਾ। ਤੇ ਤਿਆਰੀਆਂ ਬਸ ਲਗਭਗ ਰੈਡੀ ਨੇ। ਅਸੀਂ ਇੱਥੋਂ ਚੱਲ ਜਾਣਾ ਸੱਤ ਕੁ ਵਜੇ। ਬਾਈ, ਗੱਡੀ ਆ ਜਾਣੀ ਹੈ?
ਹਾਂ, ਸੱਤ ਵਜੇ, ਗਿਆਰਾਂ ਵਜੇ ਪਹੁੰਚਾਂਗੇ।
ਹਾਂ, ਸੱਤ ਵਜੇ। ਤੇ ਲੰਗਰ ਸਾਡਾ ਤਿਆਰ ਹੈ। ਲੰਗਰ ਸਾਡਾ ਤਿਆਰ ਹੈ, ਬ੍ਰੇਕਫਾਸਟ ਅਸੀਂ ਤਿਆਰ ਕਰ
ਰਾਣੇ, ਮੈਂ ਕਿਹਾ ਪਤਾ ਨਹੀਂ ਕੀ ਕਰ ਰਹੇ ਮੇਰੇ ਪਿੱਛੇ ਖੜੇ ਆ। ਰਾਬੂ ਨੂੰ ਉਠਾਈ।
ਬਾਈ ਨੇ ਇੱਕ ਗਿੰਬਲ ਦਵਾਈ ਆਪਾਂ, ਠੀਕ ਹੈ, ਘਰੀ
ਓਏ, ਕੈਮਰੇ ਤੇ ਨਹੀਂ ਦੇਖਣਾ ਹੁੰਦਾ, ਪਾਗਲੇ।
ਹੈ
ਗਿੰਬਲ ਬੜੀ ਮਹਿੰਗੀ ਚੀਜ਼ ਨਹੀਂ ਹੈਗੀ, ਸੱਤ ਅੱਠ ਸੌ ਦੀ ਚੀਜ਼ ਆ।
ਬਸ।
ਬਾਲੀ ਤੇ ਮੈਂ ਕਹਿੰਦਾ ਜਿਵੇਂ ਦਾ ਤੁਸੀਂ ਅੱਜ ਮੈਂ ਸ਼ਾਟ ਕੱਢਿਆ, ਐਦਾਂ ਸ਼ਾਟ ਤਾਂ ਤੁਸੀਂ ਫੋਨ 'ਚ ਹੀ ਕੱਢ ਰ- ਬਣਾ ਸਕਦੇ ਹੋ।
ਫੋਨ ਵਾਲਾ ਗਿੰਬਲ ਮਿਲਦਾ?
ਮੈਂ ਕਿਹਾ ਬਈ ਇਹ ਤੇ ਤੁਹਾਨੂੰ ਫੋਨ ਵਾਲਾ ਗਿੰਬਲ ਸੱਤ ਅੱਠ ਸੌ ਦਾ ਵਧੀਆ ਆ ਜਾਊਗਾ, ਦੋ ਮੋਟਰਾਂ ਵਾਲਾ। ਤੇ ਫਿਰ ਉਹਨਾਂ ਦੇ ਜਾ ਕੇ ਮਾਰ ਢਿੱਡ 'ਚ ਟੱਕਰ, ਇੱਥੇ ਪੇੜੇ ਵੇਲਦਾ, ਤੇ ਉਹ ਕਹੂਗਾ ਵੀ ਦੀਨਾ ਨਹੀਂ ਧਰਨੇ ਤੇ ਬੈਠਾ। ਫਿਰ ਤੁਸੀਂ ਕਹੋਗੇ ਵੀ ਪਹਿਲੀ ਵਾਰੀ ਬੰਦਾ ਦੇਖਿਆ
ਬੰਦਾ ਸੀ ਚੱਕਣਾ ਅਜੇ ਅੱਗੋਂ। ਫੋਨ ਤੇ ਰਿਹਰਸਲ ਸ਼ੁਰੂ ਹੋ ਗਈ ਨਾਟਕ ਦੀ।
ਕਿੱਥੇ ਖੜਾ ਤੂੰ? ਨਹੀਂ ਨਹੀਂ ਨਹੀਂ, ਤੂੰ ਮੈਨੂੰ ਐਂ ਦੱਸ ਪਹਿਲਾਂ, ਤੇ ਰੋਡ ਦੇ ਉੱਤੇ ਹੀ ਖੜਾ ਤੂੰ? ਠੀਕ ਆ। ਆਹੀ ਬੰਦਾ ਜੀ?
ਆ ਜਾ।
ਇਹੀ ਹੈ ਜੀ।
ਆ ਰਿਹਾ, ਇੱਕ ਬੰਦਾ ਹੋਰ ਆ ਰਿਹਾ।
ਅੱਛਾ, ਹਜੇ ਆਊਗਾ।
ਸ਼ਿਵ ਆ ਰਿਹਾ, ਸ਼ਿਵ।
ਭਾਈ ਸਤਿ ਸ਼੍ਰੀ ਅਕਾਲ।
ਕਿਵੇਂ ਆ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ, ਤੁਸੀਂ ਦੱਸੋ ਜੀ।
ਆ ਗਿਆ ਜੀ ਆਇਆਂ ਨੂੰ।
ਮੇਰੀ ਗੱਲ ਕੰਨ ਖੋਲ ਕੇ ਸੁਣ ਲਓ। ਆ ਕੀ ਸੀ ਇੱਥੇ, ਕੀ ਡਾਇਲੋਗ ਸੀ?
ਮੈਂ ਤੁਹਾਨੂੰ ਆਖਰੀ ਤਿੰਨ ਦਿਨ ਦਿੰਨਾ, ਜੇ ਮੈਨੂੰ ਮੇਰੀ ਜ਼ਮੀਨ ਨਾ ਮਿਲੀ ਇਹ ਸੰਸਾਰ ਅੱਗ ਲਾ ਕੇ ਸੜ ਕੇ ਸੜ ਕੇ ਮਰ ਜੂ।
ਜੇ ਮੈਨੂੰ ਮੇਰੀ ਜ਼ਮੀਨ ਨਾ ਮਿਲੀ ਇਸੇ ਸ਼ਮਸ਼ਾਨ ਘਾਟ 'ਚ ਅੱਗ ਲਾ ਕੇ ਸੜ ਕੇ ਮਰ ਜੂਗਾ।
ਕੀ ਹਾਲ ਹੈ ਕਮਜ਼ੋਰ ਸਿੰਘ ਤੇਰਾ?
ਠੀਕ ਹੈ ਸਰਪੰਚਾ, ਤੂੰ ਸੁਣਾ।
ਸਾਡੇ ਕਾਹਦੇ ਹਾਲ ਹੋਣਾ, ਜਾਨ ਨਿਕਲ ਜਾਈ ਪਈ ਹੈ।
ਕਿਉਂ, ਕੀ ਗੱਲ ਹੋ ਗਈ?
ਹੋਣਾ ਕੀ ਹੈ ਜੀ, ਇੱਕ ਮੈਂ ਸਰਕਾਰ ਤੋਂ ਪਾਸੇ ਤੁਸੀਂ
ਕਿਉਂ ਹੋਈ ਹੈ ਨਾ ਸੀ ਦੂਜੇ ਪਾਸੇ?
ਦੂਜੇ ਪਾਸੇ ਦਾ ਉਹਦੇ ਪਾਸੇ ਤਾਂ ਕੋਈ ਤਰੀਕਾ ਤਾਂ ਪੁੱਛਿਆ ਤੂੰ ਦੱਸ।
ਚੱਲ ਸਰਪੰਚਾ, ਤੂੰ ਦੱਸ ਦੇ ਕਿਹੜਾ ਤਰੀਕਾ ਹੁੰਦਾ।
ਰਾਵੀਆ, ਅੱਜ ਤੇਰੀ ਸ਼ੌਂਕ ਪੂਰਾ ਦੇਖ, ਕਿੰਨੇ ਜਵਾਕ ਨੇ, ਜਿਹਦੀ ਮਰਜ਼ੀ ਨਾਲ ਖੇਡ ਲਾ ਕੇ ਜਵਾਕ ਨੇ।
ਨਾ ਪਾਣੀ ਤੋਂ ਪੰਜਾਬ ਥੱਕਣਾ, ਲੋਟੂਆਂ ਨੇ ਸਾਡੇ ਉੱਤੇ ਜਾਲ ਪਾ ਲਿਆ, ਅਸੀਂ ਜੋ ਕਮਾਇਆ ਸਾਰਾ ਉਹਨਾਂ ਖਾ ਲਿਆ। ਆਪਣਾ ਸਵਾਰਥਾਂ ਨੂੰ ਪਾਸੇ ਧਰੀਏ, ਆਪਣਾ ਸਵਾਰ ਮਿਲ ਜੁਲ ਸਾਂਝ ਵਾਲੀ ਖੇਤੀ ਕਰੀਏ, ਮਿਲ ਜੁਲ ਸਾਂਝ ਵਾਲੀ ਖੇਤੀ ਕਰੀਏ।
ਲੰਬੇ ਸਮੇਂ ਤੋਂ ਵੇਟ ਹੋ ਰਿਹਾ ਹੈ, ਬੁਲਾਰੇ ਬੋਲ ਰਹੇ ਨੇ। ਇੱਧਰ ਸਾਡੇ ਐਕਟਿੰਗ ਵਾਲੇ ਕੀੜੇ ਐ ਫਨੀ ਨਾਗ ਵਾਂਗੂ ਐ ਕਰ ਰਹੇ ਵੀ ਇਹ ਡੰਗ ਮਾਰਦੇ ਆ ਵੀ ਯਾਰ ਕੁਛ ਕਰਾਓ ਸਾਡੇ ਤੋਂ। ਬਸ ਨਾਟਕ ਸ਼ੁਰੂ ਹੋਣ ਵਾਲਾ ਸਾਡਾ। ਆ ਧੁੱਪ ਤੋਂ ਘੁੰਡ ਕੱਢ ਕੇ ਬੈਠੇ ਆ।
ਇੱਥੇ ਤਾਂ ਚੱਲਦੀਆਂ ਹੀ ਰਹਿਣੀਆਂ ਪੌਣਾ ਕਪੱਤੀਆਂ, ਤੂੰ ਜਗਾ ਦੇ ਮੋਮ ਬੱਤੀਆਂ।
ਅਸਾਂ ਲਈ ਧੁੱਪ ਦਾ ਮਸਲਾ, ਅਸਾਂ ਲਈ ਛਾਂ ਦਾ ਮਸਲਾ ਏ। ਇਹ ਸਭ ਦਾ ਢਿੱਡ ਭਰਦੀ ਏ, ਅਸਾਂ ਲਈ ਮਾਂ ਦਾ ਮਸਲਾ ਏ।
ਓਏ, ਤੁਹਾਡੇ ਤੋਂ ਸਾਧੂ ਸਿੰਘ ਕੌਣ ਹੈ?
ਮੈਂ ਆ ਸਾਧੂ ਸਿੰਘ, ਮੈਂ ਆ ਸਾਧੂ ਸਿੰਘ, ਮੈਂ ਆ ਸਾਧੂ ਸਿੰਘ, ਮੈਂ ਆ ਸਾਧੂ ਸਿੰਘ। ਅਸੀਂ ਸਾਰੇ ਸਾਧੂ ਸਿੰਘ।
ਚੱਕਾ ਸਾਲਿਆਂ ਨੂੰ।
ਰਾਹ ਛੱਡ ਦੋ।
ਹਾਂ, ਛੱਡ ਦੋ, ਛੱਡ ਦੋ, ਛੱਡ ਦੋ।
ਓਏ ਕਿਹੜਾ?
ਓਏ ਜਦੋਂ ਕੋਈ ਸਰਕਾਰੀ ਕਰਮਚਾਰੀ ਲੰਘ ਰਿਹਾ ਹੋਵੇ ਨਾ, ਤਾਂ ਉਹਦੇ ਵਾਸਤੇ ਰਸਤਾ ਛੱਡ ਦੇਣਾ ਚਾਹੀਦਾ।
ਉਹਦੇ ਸਿੰਗ ਲੱਗੇ ਹੁੰਦੇ ਕਿ ਚਾਰ ਲੱਤਾਂ ਹੁੰਦੀਆਂ ਨੇ?
ਹੁੰਦੀਆਂ ਨੇ।
ਤੜਾਉਣੀਆਂ ਹੋਣਗੀਆਂ ਤਾਂ ਫਿਰ।
ਤੂੰ ਕੌਣ ਹੁੰਦਾ ਉਹ ਮੇਰੀਆਂ ਲੱਤਾਂ ਤੋੜਨ ਵਾਲਾ?
ਸ਼ਮਸ਼ਾਨ ਘਾਟ 'ਚ ਕੀ ਹੋ ਸਕਦਾ?
ਹੰ, ਸ਼ਮਸ਼ਾਨ ਘਾਟ 'ਚ ਕੀ ਹੋਊਗਾ? ਰਾਖ ਹੀ ਹੋਊਗੀ ਜਾਂ ਲੋਕਾਂ ਦੇ ਕਹਿਣ ਮੁਜਬ ਭੂਤ ਪ੍ਰੇਤ ਵੀ ਹੋ ਸਕਦੇ ਆ। ਹੰ।
ਬਸ ਫਿਰ। ਹੈਲੋ, ਹਾਂ, ਹੁਣ ਮੈਂ ਸ਼ਮਸ਼ਾਨ ਘਾਟ ਜਾ ਕੇ ਬਹਿ ਗਿਆ। ਮੈਨੂੰ ਜਦ ਤੱਕ ਮੇਰੀ ਜ਼ਮੀਨ ਨਹੀਂ ਮਿਲਦੀ, ਮੈਂ ਤੁਹਾਡਾ ਪਿੱਛਾ ਨਹੀਂ ਛੱਡਦਾ। ਮੇਰੀ ਗੱਲ ਕੰਨ ਖੋਲ ਕੇ ਸੁਣ ਲਓ, ਮੈਂ ਇਸੇ ਸ਼ਮਸ਼ਾਨ ਘਾਟ ਤੋਂ ਮੇਰੀ ਰਾਖ ਉੱਡੂਗੀ।
ਮੇਰਾ ਕਿਹੜਾ ਜੀ ਨਹੀਂ ਕਰਦਾ ਪੈਸੇ ਲੈਣ ਨੂੰ, ਹੁਣ ਜਦੋਂ ਮੇਰੀ ਜ਼ਮੀਨ ਹੀ ਲਾਲ ਲਕੀਰ ਦੇ ਅੰਦਰ ਨਹੀਂ ਆਈ।
ਆਹੀ ਤਾਂ ਗੱਲ ਹੈ, ਸਾਡੀ ਪੰਜ ਪੰਜ ਕਿੱਲਿਆਂ ਦੀ ਲਾਲ ਲਕੀਰ ਤੇ ਆ ਗਈ, ਤੇਰੀ ਸੱਠ ਕਿੱਲਿਆਂ ਦੀ।
ਜ਼ਮੀਨ ਚਾਹੀਦੀ ਤੈਨੂੰ? ਜ਼ਮੀਨ ਚਾਹੀਦੀ ਹੈ? ਤੂੰ ਚੈੱਕ ਫੜ। ਅਗਲੇ ਦਾ ਜ਼ੋਰ ਚੱਲਦਾ ਗਮਦੂਰ ਸਿਆਂ, ਧੱਕੇ ਨਾਲ ਦੱਬ ਲੈਣਗੇ, ਫੇਰ ਚੰਗਾ ਰਹੇਗਾ।
ਜਿੱਥੇ ਉਹਨਾਂ ਦਾ ਜ਼ੋਰ ਚੱਲਦਾ ਉਹ ਲਾ ਲੈਣ, ਜਿੱਥੇ ਮੇਰਾ ਚੱਲਦਾ ਹੋਇਆ ਮੈਂ ਲਾਊ।
ਓਏ,
ਜੇ ਉਹਨਾਂ ਨੇ ਜ਼ਮੀਨ ਦੱਬ ਲਈ, ਆਪਣੇ ਪੱਲੇ ਤਾਂ ਕੱਖ ਨਹੀਂ ਰਹਿਣਾ।
ਐਂ ਤਾਂ ਕਿਵੇਂ ਦੱਬ ਲੈਣਗੇ? ਜਿਹੜਾ ਆਇਆ ਕਰੂਗਾ ਕੱਲ ਨੂੰ ਫਰਰੋ ਜੀ ਲੈ ਕੇ ਜ਼ਮੀਨ ਦੱਬ ਲਿਆ ਕਰੂਗਾ।
ਮੈਨੂੰ ਤਾਂ ਡਰ ਲੱਗਦਾ।
ਐਵੇਂ ਨਾ ਡਰ ਤੂੰ, ਮੈਂ ਚੱਲਿਆ ਥਾਣੇ ਕਿਹੜਾ, ਮੈਂ ਜਾ ਕੇ ਰਿਪੋਰਟ ਲਿਖਾਉਣਾ ਵੀ ਯਾਰ ਸਾਡੇ ਵਾਸਤੇ ਕਾਨੂੰਨ ਹੀ ਨਹੀਂ ਹੈਗਾ ਕੋਈ।
ਪਰ ਤੁਸੀਂ ਮੇਰੀ ਪ੍ਰਮੋਸ਼ਨ ਦਾ ਖਿਆਲ ਰੱਖਿਓ ਜੀ। ਦੇਖੋ, ਪੰਜ ਸਾਲ ਹੋ ਗਏ ਤੁਹਾਡੀ ਖਿਦਮਤ ਕਰਦੇ ਨੂੰ। ਜੀ ਜਨਾਬ, ਜਨਾਬ।
ਜਨਾਬ, ਮੇਰੀ ਰਿਪੋਰਟ ਲਿਖ ਦਿਓ।
ਓਏ ਮਰਦਾ, ਰਿਪੋਰਟ ਬਣਾ। ਚੋਣ ਜਾਬਤੇ ਦਾ ਟਾਈਮ ਚੱਲਦਾ, ਕੋਈ ਰਿਪੋਰਟ ਨਹੀਂ ਲਿਖੀ ਜਾਣੀ। ਜਾ ਭੱਜ।
ਜਨਾਬ, ਬਾਹਲੀ ਜ਼ਰੂਰੀ ਰਿਪੋਰਟ ਹੈ ਜੀ, ਸਾਡੇ ਲਈ ਜਿਉਣ ਮਰਨ ਦਾ ਸਵਾਲ ਹੈ ਜੀ। ਐਂ ਦੇ ਹਿਸਾਬ ਲਓ ਜੀ।
ਇਹਨਾਂ ਦਿਨਾਂ 'ਚ ਆਮ ਬੰਦੇ ਨੂੰ ਰਿਪੋਰਟ ਲਿਖਾਉਣ ਵਾਸਤੇ ਥੋੜੇ ਜਿਹੇ ਐਕਸਟਰਾ ਪੈਸੇ ਦੇਣੇ ਪੈਂਦੇ ਆ।
ਉਹ ਕੀ ਹੁੰਦੇ ਆ ਜੀ?
ਓਏ ਖਰਚੇ ਆ, ਪੈਨ ਚਲਾਈ, ਪੈਨ ਖਸਾਈ, ਕਾਗਜ਼ਾਂ ਦੇ ਖਰਚੇ, ਸਰਕਾਰੀ ਖਰਚੇ।
ਮੈਂ ਸਮਝਿਆ ਨਹੀਂ ਜੀ।
ਓਏ
ਅੱਛਾ, ਤੁਸੀਂ ਦੇਸ਼ ਦੇ ਅੰਨਦਾਤਾ ਹੁੰਦੇ ਹੋ।
ਜੀ।
ਓਏ ਤੈਨੂੰ ਪਤਾ ਤੇਰੇ ਕੱਲੇ ਕਰਕੇ ਦੇਸ਼ ਦੀ ਤਰੱਕੀ 'ਚ ਕਿੰਨਾ ਵਿਘਨ ਪੈ ਰਿਹਾ ਹੈ?
ਕਿੰਨਾ ਵਿਘਨ ਪੈ ਰਿਹਾ?
ਅ, ਬ- ਬ- ਅ, ਕਿੰਨਾ ਵਿਘਨ ਪੈ ਰਿਹਾ ਜੀ?
ਵੇਖਣਾ ਬ- ਬ- ਕਿੰਨਾ ਵੇਖਣਾ ਪੈਂਦਾ ਜੀ?
ਹੈਂ, ਗਾਲ ਕੱਢੀ ਆ।
ਨਾ ਜੀ, ਵੇਖਣਾ।
ਪੰਜ ਫੁੱਟ ਦਸ ਇੰਚ।
ਕੋਟ ਪੈਂਟ 'ਚ ਮੈਂ ਆਉਂਗੇ ਜੀ।
ਚੁੱਪ ਕਰੇਗਾ?
ਜਨਾਬ, ਮੈਥੋਂ ਕੀ ਕਸੂਰ ਹੋਇਆ?
ਤੈਨੂੰ ਪਤਾ ਸੱਠ ਕਿਲੋ ਦੀ ਕੋਈ ਵੀ ਚੀਜ਼ ਸੜਕ ਦੇ ਉੱਪਰ ਰਗੜ ਪੈਦਾ ਕਰੇ, ਸੜਕ ਦੀ ਤਿੰਨ ਸੈਂਟੀਮੀਟਰ ਪਰਤ ਉੱਪਰਲੀ ਸਤ੍ਹਾ ਬੁਰੀ ਤਰ੍ਹਾਂ ਖਰਾਬ ਹੋ ਸਕਦੀ ਹੈ।
ਜਨਾਬ, ਐ ਕਿਵੇਂ ਹੋ ਜਾਊਗਾ ਜੀ?
ਮੌਸਮ 'ਚ ਕਣੀਆਂ ਪੈਣਗੀਆਂ, ਤ੍ਰਿਪ ਤ੍ਰਿਪ ਤ੍ਰਿਪ।
ਹੂੰ ਜੀ। ਹੂੰ
ਬਜਰੀ ਦਾ ਪਹਿਲਾ ਦਾਣਾ ਖਿਸਕੇਗਾ, ਦੂਜਾ ਦਾਣਾ ਖਿਸਕੇਗਾ, ਤੀਜਾ, ਚੌਥਾ, ਪੰਜਵਾਂ ਤੇ ਫਿਰ
ਹੂੰ
ਸੱਤਵਾਂ।
ਛੇਵਾਂ, ਫੇਰ ਸੱਤਵਾਂ। ਹੁਣ ਦੇਖ, ਧਰਤੀ ਦੇ ਵਿਚਾਲੇ, ਜ- ਸੜਕ ਦੇ ਵਿਚਾਲੇ ਖੱਡਾ ਬਣਦਾ ਜਾਊਗਾ, ਬਣਦਾ ਜਾਊਗਾ, ਬਣਦਾ ਜਾਊਗਾ, ਸੁਰੰਗ ਵੀ ਬਣ ਸਕਦੀ ਹੈ।
ਜਨਾਬ, ਐ ਕਿਵੇਂ ਹੋ ਜਾਊਗਾ?
ਭਾਈ, ਭਾਰਤ ਵਿੱਚ ਕੁਝ ਵੀ ਹੋ ਸਕਦਾ ਹੈ।
ਓਏ, ਤੂੰ ਚੁੱਪ ਕਰੇਗਾ?
ਲੋ ਜੀ, ਨਾਟਕ ਦੀ ਸਮਾਪਤੀ ਤੋਂ ਬਾਅਦ ਸੱਜਣ ਸਾਰੇ ਗੱਡੀਆਂ 'ਚ ਸਵਾਰ ਹੋ ਰਹੇ ਐ।
ਮੇਰਾ ਆਈਡੀਆ ਸੀ।
ਡਾਇਰੈਕਸ਼ਨ ਫਿਰ ਨਾਲੋਂ ਨਾਲ ਹੀ ਆ ਰਹੀ ਹੈ ਇਧਰੋਂ।
ਠੀਕ ਹੈ ਬਾਈ ਜੀ।
ਓਕੇ, ਚਲੇ।
ਹਾਂ ਜੀ, ਸ਼ੁਕਰੀਆ ਜੀ, ਬੜਾ ਚੰਗਾ ਲੱਗਿਆ।
Thank you ਵੀਰੇ।
ਠੀਕ ਆ ਬਾਈ ਜੀ, ਮਿਲਦੇ ਆ ਅਗਲੇ ਸ਼ੋਅ ਤੇ।
ਓਕੇ ਜਨਾਬ, ਓਕੇ, ਠੀਕ ਹੈ। ਚੜ੍ਹਦੇ ਸੂਰਜ ਦੇ ਨਾਲ ਤੁਰੇ ਤੇ ਢਲਦੇ ਸੂਰਜ ਨਾਲ ਵਾਪਸੀ ਹੈ। ਪਿੱਛੇ ਸੂਰਜ ਦੀ ਰਿਫਲੈਕਸ਼ਨ ਸਾਡੇ। ਜਦੋਂ ਚੱਲੇ ਸੀ ਤਾਂ ਉਦੋਂ ਵੀ ਸੂਰਜ ਪਿੱਠ ਤੇ ਸੀ, ਪਿੱਛੇ ਛੱਡ ਗਏ ਸੀ। ਹੁਣ ਵੀ ਸੂਰਜ ਪਿੱਛੇ ਛੱਡ ਕੇ ਆਏ ਆ ਤੇ ਅਸੀਂ ਸੂਰਜ ਨੂੰ ਮਾਤ ਪਾਉਣ ਵਾਲੇ ਬੰਦੇ ਆ ਮੈਨੂੰ ਲੱਗਦਾ ਸਾਰੇ ਜਣੇ। ਓਕੇ ਖਾਨ ਸਾਹਿਬ, ਠੀਕ ਹੈ,
ਬਾਏ
ਓਕੇ।
ਬਾਏ।
ਰੰਗਮੰਚ ਦੀ, ਥੀਏਟਰ ਦੀ ਕਲਾ ਦੀ ਇੱਕ ਖਾਸੀਅਤ ਹੈ। ਆਮ ਤੌਰ ਤੇ ਕਲਾਕਾਰ ਨੂੰ ਬੜੀ ਖਾਸ ਹੋਣ ਦੀ ਹੁੰਦੀ ਹੈ ਕਿ ਸਾਨੂੰ ਇਹ ਸਿਖਾਇਆ ਹੁੰਦਾ ਵੀ ਜਿਹੜਾ ਬੰਦੇ ਜਦੋਂ ਤੁਹਾਡਾ ਤੁਸੀਂ ਕਲਾਕਾਰ ਜਾਂ ਕੁਝ ਹੋ ਜਾਂਦੇ ਹੋ, ਤੁਸੀਂ ਖਾਸ ਹੁੰਦੇ ਹੋ ਤੇ ਫਿਰ ਤੁਸੀਂ ਕੁਝ ਕਰਨਾ ਨਹੀਂ ਹੁੰਦਾ। ਪਰ ਜਿਹੜਾ ਜਿਹੜੀ ਥੀਏਟਰ ਦੀ ਆਰਟ ਹੈ, ਉਹ ਉਵੇਂ ਹੈ ਜਿਵੇਂ ਪਹਿਲਾਂ ਫਕੀਰਾਂ ਨੂੰ ਦੱਸਿਆ ਜਾਂਦਾ ਸੀ ਕਿ ਪਹਿਲਾਂ ਹੱਥੀਂ ਕੰਮ ਕਰੋ, ਸੇਵਾ ਕਰੋ। ਜਿੰਨੇ ਵੀ ਸੋਹਣੇ ਸੋਹਣੇ ਸ਼ਬਦ ਨੇ ਜਿਹੜੇ ਸਾਨੂੰ ਸਾਡੀ ਕਿਰਤ ਨਾਲ ਤੇ ਸਾਡੇ ਕੰਮ ਨਾਲ ਜੁੜਦੇ ਆ। ਤੇ ਮਤਲਬ ਆ ਥੀਏਟਰ ਕਰਦਿਆਂ ਹੋਇਆਂ ਜਿੰਨੇ ਵੀ ਬੰਦੇ ਇਹਦੇ ਚੋਂ ਨਿਕਲਦੇ ਆ, ਉਹ ਚਾਹੇ ਕੁਛ ਵੀ ਬਣਨ ਜ਼ਿੰਦਗੀ ਦੇ ਵਿੱਚ, ਇੱਕ ਚੀਜ਼ ਸਾਨੂੰ ਸਿਖਾਈ ਜਾਂਦੀ ਸੀ ਪਹਿਲੇ ਦਿਨ ਤੋਂ ਕਿ ਆਪਣੇ ਭਾਂਡੇ ਆਪ ਧੋਣੇ, ਆਪਣਾ ਬਿਸਤਰਾ ਆਪ ਲਾਉਣਾ, ਆਪਣੀ ਸਟੇਜ 'ਤੇ ਝਾੜੂ ਲਾਉਣਾ, ਇਕੱਲੀ ਇਕੱਲੀ ਚੀਜ਼ ਦੀ ਸਫਾਈ ਕਰਨੀ। ਸੋ ਮਿੱਟੀ ਨਾਲ ਜੁੜੇ ਰਹਿਣ ਦੀ ਜਿਹੜੀ ਕਲਾ ਹੈਗੀ ਹੈ, ਉਹ ਹੈਗੀ ਹੈ ਰੰਗਮੰਚ ਦੀ ਕਲਾ।